ਇੱਕ ਵਕੀਲ ਜਿਸ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਜਾ ਰਹੀ ਸੀ, ਅਚਾਨਕ ਕੁਝ ਲੋਕ ਉਸ ਵਕੀਲ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਲੱਗੇ। ਪਰ ਕੌਣ ਸੀ ਇਹ ਵਕੀਲ? ਉਸ ਦਾ ਨਾਮ ਸੀ ਬ੍ਰਾਇਨ ਮਵੈਂਡਾ, ਇੱਕ ਅਜਿਹਾ ਨੌਜਵਾਨ ਜਿਸ ਨੇ ਬਿਨਾਂ law ਦੀ ਡਿਗਰੀ, ਬਿਨਾਂ ਲਾਇਸੈਂਸ, ਬਿਨਾਂ ਕਿਸੇ ਟ੍ਰੇਨਿੰਗ ਦੇ 26 ਕੇਸ ਲੜੇ ਤੇ 26 ਵਿੱਚੋਂ 26 ਜਿੱਤ ਲਏ। ਜਦੋਂ ਉਹ ਗਰੀਬਾਂ ਨੂੰ ਇਨਸਾਫ ਲਈ ਖੱਜਲ ਤੇ ਵਕੀਲਾਂ ਹੱਥੋਂ ਲੁੱਟ ਹੁੰਦੇ ਵੇਖਦਾ ਤਾਂ ਗੁੱਸੇ ਵਿੱਚ ਕਚੀਚੀਆਂ ਭਰ ਲੈਂਦਾ, ਕਿਉਂਕਿ ਉਸ ਦਾ ਦਿਲ ਗਰੀਬਾਂ ਲਈ ਧੜਕਦਾ ਸੀ। ਉਹ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ ਜਿਨ੍ਹਾਂ ਕੋਲ ਮਹਿੰਗੇ ਵਕੀਲ ਰੱਖਣ ਦੇ ਪੈਸੇ ਨਹੀਂ ਸਨ। ਕੀਨੀਆ ਵਿੱਚ ਉਸ ਨੇ ਨੈਰੋਬੀ ਬਾਰ ਕੌਂਸਲ ਦੇ ਇੱਕ ਅਸਲ ਵਕੀਲ ਬ੍ਰਾਇਨ ਮਵੈਂਡਾ ਨਟਵੀਗਾ ਦੀ ਪੂਰੀ ਆਈਡੈਂਟਿਟੀ ਚੋਰੀ ਕਰ ਲਈ, ਕਿਉਂਕਿ ਮਵੈਂਡਾ ਤੇ ਉਸ ਵਕੀਲ ਦਾ ਨਾਂ ਲਗਭਗ ਸੇਮ ਹੀ ਸੀ। ਉਸ ਨੇ ਫਰਜ਼ੀ ਸਾਰੇ ਡਾਕੂਮੈਂਟ ਬਣਾ ਲਏ ਜੋ ਕੇਸ ਲੜਨ ਲਈ ਇੱਕ ਵਕੀਲ ਕੋਲ ਹੋਣੇ ਚਾਹੀਦੇ ਸਨ। ਆਪਣੇ ਆਪ ਨੂੰ Advocate of the High Court of Kenya ਦੱਸ ਕੇ ਕੋਰਟ ਵਿੱਚ ਜਾਣ ਲੱਗ ਪਿਆ। ਪਹਿਲਾਂ ਛੋਟੇ-ਮੋਟੇ ਕੇਸ ਲੜੇ, ਫਿਰ ਵੱਡੇ-ਵੱਡੇ ਕੇਸ ਵੀ ਲੜਨ ਲੱਗ ਪਿਆ। ਉਹ ਰਾਤਾਂ ਜਾਗ-ਜਾਗ ਆਨਲਾਈਨ ਰਿਸਰਚ ਕਰਦਾ, ਪੁਰਾਣੇ ਕੇਸ ਪੜ੍ਹਦਾ, ਕਾਨੂੰਨ ਦੀਆਂ ਕਿਤਾਬਾਂ ਤੇ ਆਨਲਾਈਨ ਰਿਸਰਚ ਨਾਲ ਬਹੁਤ ਵਧੀਆ ਦਲੀਲਾਂ ਦਿੰਦਾ। ਕਈ ਕੇਸ ਤਾਂ ਜ਼ਿਲ੍ਹਾ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਗਏ ਸਨ। ਉਸ ਨੇ ਛੋਟੇ-ਮੋਟੇ 26 ਕੇਸ ਲੜੇ ਤੇ ਸਾਰੇ ਹੀ ਜਿੱਤੇ। ਅਸਲ ਵਕੀਲ ਬ੍ਰਾਇਨ ਮਵੈਂਡਾ ਨੂੰ ਆਪਣੇ ਨਾਂ ਤੇ ਕੇਸ ਚੱਲਦੇ ਵੇਖ ਕੇ ਸ਼ੱਕ ਹੋਇਆ ਤਾਂ ਉਸਨੇ law society of Kenya ਨੂੰ ਕੰਪਲੇਨ ਕੀਤੀ। LSK ਨੇ ਚੈੱਕ ਕੀਤਾ ਤਾਂ ਪਤਾ ਲੱਗਾ ਇਹ ਤਾਂ ਫਰਜ਼ੀ ਬੰਦਾ ਹੈ। 12 ਅਕਤੂਬਰ 2023 ਨੂੰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੇ ਇੱਕ ਇੰਟਰਵਿਊ ਵਿੱਚ ਕਿਹਾ, "ਮੈਂ ਤਾਂ ਸਿਰਫ ਆਪਣੇ ਕਲਾਇੰਟਸ ਦੀ ਮਦਦ ਕਰ ਰਿਹਾ ਸੀ ਜਿਨ੍ਹਾਂ ਕੋਲ ਪੈਸੇ ਨਹੀਂ ਸਨ ਮਹਿੰਗੇ ਵਕੀਲ ਰੱਖਣ ਦੇ।" ਇਹ ਉਹੀ ਗਰੀਬ ਕਲਾਇੰਟ ਸਨ ਜਿਨ੍ਹਾਂ ਦੇ ਕੇਸ ਉਸ ਨੇ ਫ੍ਰੀ ਵਿੱਚ ਲੜੇ ਤੇ ਜਿੱਤੇ ਵੀ। ਤੁਸੀਂ ਕੀ ਸੋਚਦੇ ਹੋ, ਉਸ ਨੂੰ ਸਜ਼ਾ ਮਿਲਣੀ ਚਾਹੀਦੀ?
ਇਸ ਤਰ੍ਹਾਂ ਦੀਆਂ ਹੋਰ ਸਟੋਰੀਆਂ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।